ਜਿਹੜਾ ਦੰਗਲ ਭਖਿਆ ਹੋਇਆ ਹੈ ਤੇ ਪਿੰਡ ਹੀਰੋਂ ਕਲਾਂ ਦੇ ਵਿੱਚ ਉਹਨਾਂ ਨੂੰ ਕਹਿਣ ਵਾਸਤੇ ਇੱਧਰ ਮਗਰ ਮਾਈਆਂ, ਬੀਬੀਆਂ, ਬੰਦੇ, ਬੁੜੀਆਂ, ਜਵਾਕ, ਬੱਚੇ ਸਾਈਕਲੀਆਂ ਤੇ ਕਹਿਣ ਵਾਸਤੇ ਇਹਨਾਂ ਨੂੰ ਇਹਨਾਂ ਦੀ ਸਪੋਰਟ ਦੇ ਵਿੱਚ ਮੇਜਰ ਸਿੰਘ ਜੀ ਦੇ ਵਿੱਚ ਸਰਪੰਚੀ ਨੂੰ ਲੈ ਕੇ ਲਾਈਵ ਹੋਏ ਹੋਏ ਆਂਗੇ।
ਇਧਰ ਮਾਗਾ ਮਾਰ ਦੇ।
ਤੇ ਇੱਧਰ ਜਾਣਾ ਆਪਾਂ ਨੇ ਕਿ ਇੱਧਰ
ਉਹ ਇੱਧਰ ਜਾਣਾ ਮੰਡੀ ਚ।
ਆ ਕੱਢ ਦੋ ਆ ਇੰਨਾ ਏਰੀਆ।
ਹੂੰ ਰਹਿੰਦੀ ਆ ਇਹ ਵੀ। ਹੂੰ ਆਹ ਲਓ ਜੀ ਬਾਈ ਸਾਹਿਬ ਆਪਣੇ ਤੇ ਆਹ ਬੱਚੇ ਵੀ ਨਾਲ ਨੇ ਜੀ। ਇਹ YouTube ਤੇ ਹੈ।
ਅੱਛਾ,
ਮੈਂ YouTube ਤੇ ਵੀ ਲਾਈਵ ਹੋ ਕੇ ਦੇਖੀ ਅੱਜ।
ਇਹਦੇ ਤੇ ਕੱਲਾ ਬੋਗੀ ਹੈ, ਕੱਲਾ ਬੋਗੀ ਹੈ।
ਬੋਗੀ ਆ ਗੱਲਾਂ, ਤੇਰੀ ਵੋਟ ਬਣੀ ਹੋਈ ਹੈ।
ਹਾਂ ਹਾਂ ਬਣੀ ਆ। ਇਹਦੇ ਪਿੰਡ ਚ ਵੀ ਕੱਢਿਆ ਹੋਇਆ ਸੀ।
ਹੂੰ ਹੂੰ
ਇੱਧਰ ਨੂੰ ਆ, ਇੱਧਰ ਨੂੰ।
ਆ ਜਾਓ, ਅੱਡੇ ਉੱਦੀ ਲੰਘ ਚੱਲਾਂਗੇ ਤਾਂ ਕੀ ਹੈ। ਚਲੋ ਵੋਟ ਵੀ ਹੈ ਸਾਨੂੰ, ਇਹ ਸਪੋਰਟ ਵੀ ਹੈ। ਰਾਮੀ ਸਿੰਘ ਜੀ ਭਲਵਾਨ ਅੱਗੇ ਜਾ ਰਹੇ ਨੇ, ਮਗਰ ਇੰਨੀ ਸੰਗਤ ਆ ਰਹੀ ਹੈ। ਕਾਲਾ ਆਮਣਾ ਆਪਣਾ ਆਹ ਮੱਝਾਂ ਵੇਚਣ ਵਾਲਾ ਬਾਈ ਕਰੇ ਆ, ਕਰਤੇ ਕਰਤੇ ਸਾਰਿਆਂ ਨੂੰ ਕਰਤਾ ਕਹਿੰਦੇ ਆਉਂਦੇ ਨੇ। ਹੂੰ ਤੇ ਆ ਰਹੇ ਨੇ ਸਾਰੇ ਜਾਣੇ ਆ ਰਹੇ ਨੇ। ਤੇ ਇਕੱਠ ਕਿੰਨਾ ਤੁਹਾਨੂੰ ਅੱਜ ਸਾਰਾ ਦਿਖਾਵਾਂਗੇ ਤੁਰ ਤੱਕ। ਇਕੱਠ ਬਹੁਤ ਆ ਜੀ, ਸ਼ੇਅਰ ਕਰ ਦਿਓ ਸਾਰੇ ਦੋਸਤਾਂ ਨੂੰ ਬੇਨਤੀ ਆ।
ਕੱਲ ਨੂੰ ਕਰੀਏ, ਕੱਲ ਨੂੰ ਪੈਣਗੇ ਪਟਾਕੇ, ਆਪਣੇ ਵਾਲੀ ਬੱਤੀ ਚੱਲਾਂਗੇ ਕੱਲ ਨੂੰ।
ਕੱਲ ਨੂੰ ਆਪਣੀ ਬੱਤੀ ਚੱਲਾਂਗੇ, ਠੀਕ ਹੈ।
ਆਪਣੀ ਚੱਲਾਂਗੇ ਕੱਲ ਨੂੰ, ਦੇਖੀ ਤੂੰ ਇਕੱਠ ਕਰਕੇ ਦਿਖਾਉਂਦੇ ਤੈਨੂੰ।
ਅੱਛਾ ਫਿਰ ਕੱਲ ਨੂੰ ਪਾਵਾਂਗੇ ਸਟੋਰੀਆਂ ਓਏ,
ਹਾਂ, ਤੈਨੂੰ ਕੱਲ ਨੂੰ ਕਿੰਨੀ ਪਾਈ ਜਾਈ, ਤੈਨੂੰ ਪਹੀ ਜਮਾਂ ਸੜਕ ਭਰ ਦਾਂਗੇ ਕੱਲ ਨੂੰ, ਤੂੰ ਦੇਖੀ ਤੂੰ ਕੱਲ ਨੂੰ।
ਬਸ ਫਿਰ ਐ ਹੁੰਦਾ। ਬਾਈ ਮੱਖਣ ਕਹਿੰਦਾ ਕੱਲ ਨੂੰ ਤੂੰ ਦੇਖੀ ਕਿੰਨਾ ਇਕੱਠ ਹੋਊਗਾ, ਰਿਕਾਰਡ ਟੁੱਟਣਗੇ ਕੱਲ ਨੂੰ, ਕਹਿੰਦਾ ਇਕੱਠ ਵਾਲਾ ਹੋਊਗਾ। ਸਤਿ ਸ੍ਰੀ ਅਕਾਲ ਜੀ। ਇੱਕ ਫੋਟੋ ਲਾ ਲਿਆ ਕਰੋ ਜਦੋਂ ਗੇਟ ਖੋਲਦਾ, ਜਦੋਂ ਕੋਈ ਗੇਟ ਖੋਲੇ ਫੋਟੋ ਖਿੱਚ ਲਿਆ ਕਰੋ। ਹੋਰ ਬਾਈ ਕੀ ਹਾਲ ਹੈ? ਕਿਉਂ ਐ ਫੋਟੋ ਨਾਲ ਫਰਕ ਪੈ ਜਾਂਦਾ ਕਿਉਂ ਬੱਗੇ ਬਾਈ? ਹੈਨਾ, ਜਦੋਂ ਮੈਂ ਅਗਲਾ ਗੇਟ ਖੋਲੇ ਪਹਿਲਾਂ ਫੋਟੋ ਲਾ ਲਈ ਅਗਲੇ ਦੀ, ਫਿਰ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿੱਧਰ ਹੈ। ਸ਼ੇਅਰ ਕਰ ਦਿਓ ਬਈ ਸਾਰੇ ਦੋਸਤਾਂ ਨੂੰ ਬੇਨਤੀ ਆ, ਅਸੀਂ ਵੋਟਾਂ ਵਾਸਤੇ ਕਹਿੰਦੇ ਫਿਰਦੇ। ਇਹਦਾ YouTube ਤੇ ਆ ਆਮਣੇ, ਇਹਦਾ YouTube ਤੇ ਇਹਨੂੰ, ਇਹ ਤਾਂ ਬਾਹਰ ਦੁਨੀਆ ਦੇਖਦੀ ਆ, ਆਪਣਾ ਪਿੰਡ ਦਾ ਨਹੀਂ ਦੇਖਦਾ। ਠੀਕ ਹੈ,
ਆ ਸੇਵਾਦਾਰ ਜੀ ਦੇ ਨੱਤ ਨੇ।
ਹਾਂ, ਆਹ ਸੇਵਾਦਾਰ ਨੇ। ਕਿਉਂ ਬਈ, ਰਾਤ ਕਹਿੰਦੇ ਟੈਂਟਾਂ ਟੋਂਟਾਂ 'ਚ ਫਸੀ ਗਏ। ਇਹ ਗੱਲ ਹੈ ਕਿਸੇ, ਇਹ ਗੱਲ ਸਹੀ ਨਾ, ਮੈਂ ਨਹੀਂ ਲਾਇਆ।
ਫੋਨ ਜਾਂ ਤੈਂ ਲਾਇਆ ਓਏ?
ਇਹ ਗੱਲ ਸਹੀ ਹੈ ਜੀ, ਪੂਰੇ ਬਿਆਨ ਦੇ ਕੇ ਜਾਓ, ਆਪੇ ਕਹਿ ਦੇਣਗੇ ਤੂੰ ਇਹਦੇ ਨਾਲ ਤੇਰਾ ਚੱਲ। ਇਹ ਸਹੀ ਹੈ, ਤੁਸੀਂ ਬਿਆਨ ਦਿਓ ਇਸ ਗੱਲ ਦੇ ਉੱਤੇ। ਹਾਂ, ਇਹ ਉਧਰ ਆਪਣੇ ਬੇਕਰ
ਦਾਲ ਮਗਰੋਂ ਵੀ ਲੱਗਦੀ ਆ, ਮੂਹਰੇ ਦਾ ਲੋਕ
ਮਗਰੋਂ ਵੀ ਲੱਗਦੀ ਆ, ਮੂਹਰੋਂ ਤਾਂ ਲੱਗਣੀ ਲੱਗਣੀ ਹੈ। ਇਕੱਠ ਬਹੁਤ ਆ ਜੀ।
ਗਿੱਜ ਗਿਆ, ਇਹ ਨਹੀਂ ਜਾਂਦਾ ਕਹਿੰਦੇ ਜੀ, ਕਹਿੰਦੇ ਬਾਗ।
ਮੱਖਣ ਕਹਿੰਦਾ ਕੱਲ ਨੂੰ ਆਪਣੀ ਬੱਤੀ ਚ ਰਿਕਾਰਡ ਟੁੱਟਦਾ ਦੇਖੀ। ਇਹ ਰਿਕਾਰਡ ਬਹੁਤ।
ਇਹਨਾਂ ਨੂੰ ਕਹ ਨਾਲ ਹੀ ਰਲ ਚੋ ਸਾਨੂੰ ਕਿਉਂ ਪੰਜ ਸੱਤ ਕੁ ਵੋਟਾਂ ਨੇ।
ਹੂੰ। ਹੋਰ ਇਹਦਾ ਗੱਲ ਹੈਗੀ ਹੈ। ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ।